ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ-ਹੁਣੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇੱਕ ਤਾਜ਼ਾ ਬਿਆਨ ਸੁਣਨ ਨੂੰ ਮਿਲ ਰਿਹਾ ਹੈ, ਜਿਸ ਵਿੱਚ ਉਹ 28 ਤਰੀਕ ਦੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮੀਟਿੰਗ ਮੁਲਤਵੀ ਹੋਣ ਦਾ ਜ਼ਿਕਰ ਕਰ ਰਹੇ ਹਨ ਔਰ ਨਾਲ ਇਹ ਵੀ ਕਹਿ ਰਹੇ ਹਨ ਕਿ ਉਸ ਵਿੱਚ ਗੁਰਮਤਿ ਅਨੁਸਾਰ ਫੈਸਲੇ ਹੋਣੇ ਸਨ, ਪਰ ਮੀਟਿੰਗ ਮੁਲਤਵੀ ਹੋ ਗਈ ਤੇ ਬਹੁਤ ਜਲਦੀ ਮੇਰੇ ਖਿਲਾਫ ਇਨਕੁਆਇਰੀ ਕਰਕੇ ਤੇ ਮੈਨੂੰ ਜਿਹੜਾ ਹੈ ਉਹ ਕੱਢਿਆ ਜਾਵੇਗਾ ਤੇ ਫਿਰ ਮੀਟਿੰਗ ਸ਼ਾਇਦ ਹੋਵੇਗੀ। ਇਸ ਤਰ੍ਹਾਂ ਦਾ ਜ਼ਿਕਰ ਉਹ ਕਰ ਰਹੇ ਹਨ। ਮੈਂ ਨਿਮਰਤਾ ਸਹਿਤ ਸਿੰਘ ਸਾਹਿਬ ਜੀ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਸਤਿਕਾਰਯੋਗ ਸਿੰਘ ਸਾਹਿਬ ਜੀਓ, ਆਪ ਜੀ ਇਹ ਵੀ ਕਹਿ ਰਹੇ ਹੋ ਕਿ ਮੈਨੂੰ ਕੱਢ ਦਿਓ ਤੇ ਫਿਰ ਮੇਰਾ ਪੰਥ ਤੇ ਮੇਰੀ ਕੌਮ ਜਿਹੜੀ ਹੈ ਉਹ ਫੈਸਲਾ ਕਰੇਗੀ। ਇੱਥੇ ਮੈਂ ਨਿਮਰਤਾ ਸਹਿਤ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਪੰਥ ਕਿਸੇ ਵਿਅਕਤੀ ਦਾ ਨਹੀਂ ਹੈ, ਪੰਥ ਕਲਗੀਆਂ ਵਾਲੇ ਸ਼ਹਿਨਸ਼ਾਹ ਦਾ ਹੈ, ਕੌਮ ਉਸੇ ਨੇ ਸਾਜੀ ਹੈ। ਇਸ ਲਈ ਮੇਰਾ ਪੰਥ ਕਹਿਣਾ ਤਾਂ ਇਸ ਗੱਲ ਦਾ ਲਖਾਇਕ ਹੈ ਜਿਵੇਂ ਤੁਹਾਡਾ ਕੋਈ ਆਪਣਾ ਵੱਖਰਾ ਪੰਥ ਹੋਵੇ। ਮੀਟਿੰਗ ਮੁਲਤਵੀ ਕਰਨ ਬਾਰੇ ਜੋ ਫੈਸਲਾ ਹੈ, ਉਹ ਬਹੁਤ ਹੀ ਸੁਲਝੇ ਹੋਏ ਸਤਿਕਾਰਯੋਗ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅਤੇ jathedar ਸ੍ਰੀ ਅਕਾਲ ਤਖਤ ਸਾਹਿਬ ਦੇ ਪਾਵਨ ਪਦਵੀ ਤੇ ਸੁਭਾਇਮਾਨ ਸ੍ਰੀ ਮਾਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਹੈ। ਉਹ ਕਿਸੇ ਹੋਰ ਦਾ ਫੈਸਲਾ ਨਹੀਂ ਹੈ। ਉਹਨਾਂ ਦੇ ਰੁਝੇਵੇਂ ਹੋ ਸਕਦੇ ਹਨ, ਜਿਸ ਕਰਕੇ ਇਹ ਬੈਠਕ ਮੁਲਤਵੀ ਕਰਨੀ ਪਈ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਕੱਢ ਦਿੱਤਾ ਜਾਵੇਗਾ, ਇਸ ਜਾਂਚ ਦੀ ਸਪੀਡ ਤੇਜ਼ ਹੋ ਜਾਏਗੀ ਤੇ ਮੈਨੂੰ ਕੱਢ ਦਿਓ ਜਲਦੀ ਤੇ ਮੈਂ ਆਪਣੇ ਪੰਥ ਦੇ ਨਾਲ ਮਿਲ ਕੇ ਤੇ ਅਗਲੀ ਜੋ ਵਿਉਂਤਬੰਦੀ ਹੈ ਉਹ ਕਰ ਸਕਾਂ। ਤੇ ਸਿੰਘ ਸਾਹਿਬ ਜੀ, ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਹਾਨੂੰ ਕਿਸੇ ਨੇ ਰੋਕਿਆ ਤਾਂ ਹੈ ਨਹੀਂ, ਤੁਸੀਂ ਆਪ ਹੀ ਅਸਤੀਫਾ ਦੇ ਕੇ ਤੇ ਫਾਰਗ ਹੋ ਸਕਦੇ ਹੋ। ਬਾਕੀ ਤੁਸੀਂ ਤਾਂ ਆਪਣੇ ਦਿੱਤੇ ਹੋਏ ਅਸਤੀਫੇ ਤੇ ਵੀ ਕਾਇਮ ਨਹੀਂ ਹੋ ਤੇ ਅੱਗੋਂ ਕੀ ਤੁਸੀਂ ਅਸਤੀਫਾ ਦੇਣਾ ਹੈ? ਤੁਸੀਂ ਅਗਰ ਗੌਰ ਨਾਲ ਸਿੱਖ ਪੰਥ ਨੂੰ ਇਸ ਗੱਲ ਬਾਰੇ ਗਿਆਤ ਕਰਾਉਣ ਵਿੱਚ ਆਪਣਾ ਯੋਗਦਾਨ ਪਾਓ, ਤਾਂ ਅਸਲੀਅਤ ਇਹ ਹੈ ਕਿ ਉਸ ਦਿਨ ਤਖਤ ਸ੍ਰੀ ਦਮਦਮਾ ਸਾਹਿਬ, ਇਹ ਹੈ ਪ੍ਰਗਟ ਹਮਾਰੀ ਕਾਸ਼ੀ, ਇਹਾਂ ਪੜ੍ਹੈ ਢੋਰ ਮਤ ਰਾਸੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪੰਜ ਪਿਆਰਿਆਂ ਨੂੰ ਪਹਿਲੇ ਤੁਸੀਂ ਘਰ ਬੁਲਾਇਆ ਲੰਗਰ ਛਕਣ ਦੇ ਬਹਾਨੇ, ਤੇ ਫਿਰ ਉਹਨਾਂ ਨੂੰ ਕਿਹਾ ਕਿ ਚਲੋ ਜ਼ਰਾ ਤਖਤ ਸਾਹਿਬ ਚੱਲਦੇ ਆ। ਉੱਥੇ ਜਾ ਕੇ ਤੁਸੀਂ ਕੀਰਤਨ ਬੰਦ ਕਰਵਾਇਆ। ਕੀਰਤਨ ਬੰਦ ਕਰਵਾਉਣਾ ਚੱਲਦਾ ਹੋਇਆ ਤੇ ਉਸ ਤੋਂ ਬਾਅਦ ਆਪਣੀ ਗੱਲ ਰੱਖਣੀ, ਇਹ ਪੰਥ ਨਾਲ ਇਸ ਗੱਲ ਦਾ ਵੀ ਖੁਲਾਸਾ ਕਰੋ ਕਿ ਕੀ ਇਹ ਮਰਿਆਦਾ ਦੀ ਉਲੰਘਣਾ ਨਹੀਂ ਹੈ, ਚੱਲਦਾ ਹੋਇਆ ਕੀਰਤਨ ਬੰਦ ਕਰਵਾ ਕੇ ਤੇ ਫਿਰ ਆਪਣੀ ਗੱਲ ਰੱਖਣੀ? ਫਿਰ ਪੰਜ ਪਿਆਰੇ ਸਾਹਿਬ ਕੋਲ ਤੁਸੀਂ ਪੇਸ਼ ਤਾਂ ਹੋਏ ਨਹੀਂ, ਬਲਕਿ ਤੁਸੀਂ ਪੰਜ ਪਿਆਰੇ ਸਾਹਿਬਾਨ ਨੂੰ ਬੁਲਾਇਆ ਤੇ ਪੰਜ ਪਿਆਰਿਆਂ ਦੇ ਜਥੇ ਨੇ ਤੁਹਾਨੂੰ ਕਿਹਾ ਕਿ ਸਿੰਘ ਸਾਹਿਬ ਜੀ, ਅਸੀਂ ਤਾਂ ਅੱਜ ਮੋਗਾ ਅੰਮ੍ਰਿਤ ਸੰਚਾਰ ਹੈ ਤੇ ਉੱਥੇ ਜਾ ਰਹੇ। ਤੇ ਤੁਸੀਂ ਕਿਹਾ ਕਿ ਉਹਨਾਂ ਨੂੰ ਕੋਈ ਹੋਰ ਉੱਥੇ ਬੰਦਾ ਭੇਜ ਦਿਓ, ਜਥਾ ਭੇਜ ਦਿਓ, ਆਪਾਂ ਜਰਾ ਤਖਤ ਸਾਹਿਬ ਜਾਣਾ ਹੈ, ਮੱਥਾ ਟੇਕਣਾ। ਤੇ ਉੱਥੇ ਆ ਕੇ ਤੁਸੀਂ ਪੇਸ਼ ਨਹੀਂ ਹੋਏ, ਕਿਉਂਕਿ ਪੇਸ਼ ਹੋਣ ਦਾ ਹੀ ਮਰਿਆਦਾ ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ, ਪੰਥ ਨੂੰ ਵੀ ਪਤਾ ਹੈ, ਪਹਿਲੇ ਲਿਖਤੀ ਬੇਨਤੀ ਕਰਨੀ ਪੈਂਦੀ ਹੈ। ਉਸ ਤੋਂ ਬਾਅਦ ਪੰਜ ਪਿਆਰੇ ਸਾਹਿਬਾਨ ਜੇ ਬੁਲਾਉਣ, ਸਮਾਂ ਦੇਣ ਤਾਂ ਹਾਜ਼ਰ ਹੋ ਕੇ, ਖੜ੍ਹੇ ਹੋ ਕੇ ਪੰਜ ਪਿਆਰੇ ਬੈਠ ਕੇ ਸੁਣਦੇ ਨੇ, ਪੰਜ ਸਿੰਘ ਬੈਠ ਕੇ ਸੁਣਦੇ ਨੇ ਤੇ ਬੇਨਤੀ ਕਰਨ ਵਾਲਾ ਖੜ੍ਹਾ ਹੋ ਕੇ ਸੁਣਾਉਂਦਾ। ਪੰਜ ਪਿਆਰੇ ਵੀ ਤੁਸੀਂ ਖੜ੍ਹੇ ਕਰ ਲਏ। ਉਦੋਂ ਬਾਅਦ ਕੋਈ ਅਰਦਾਸ ਵੀ ਨਹੀਂ ਹੋਈ ਤੇ ਫਿਰ ਕੰਟੀਨਿਊਸਲੀ ਉਸੇ ਹੀ ਜਥੇ ਨੇ ਜਿਹੜਾ ਤਖਤ ਸਾਹਿਬ ਪਹਿਲੇ ਕੀਰਤਨ ਕਰ ਰਿਹਾ ਸੀ, ਫਿਰ ਕੀਰਤਨ ਆਰੰਭ ਕਰ ਦਿੱਤਾ। ਔਰ ਇਹ ਆਪ ਕਿਰਪਾ ਕਰਕੇ ਚਾਨਣਾ ਪਾਓ ਕਿ ਕੀਰਤਨ ਦੇ ਵਿੱਚ ਰੁਕਾਵਟ ਪਾਉਣਾ, ਕੀਰਤਨ ਵਿੱਚ ਵਿਘਨ ਪਾਉਣਾ ਔਰ ਆਪਣੀ ਗੱਲ ਸੁਣਾਉਣੀ, ਕੀ ਪੰਜਾਂ ਪਿਆਰਿਆਂ ਦੁਆਰਾ ਤੁਹਾਨੂੰ ਤਲਬ ਕੀਤਾ ਗਿਆ ਸੀ? ਕੀ ਤੁਹਾਨੂੰ ਕੋਈ ਤਨਖਾਹ ਲਾਈ ਗਈ ਸੀ? ਕੀ ਪੰਜ ਪਿਆਰਿਆਂ ਨੇ ਤੁਹਾਨੂੰ ਕੋਈ ਆਦੇਸ਼ ਪਾਰਿਤ ਕੀਤਾ ਸੀ? ਤੁਸੀਂ ਕੀਰਤਨ ਰੁਕਵਾ ਕੇ ਜੋ ਆਪਣੀ ਗੱਲ ਕੀਤੀ ਹੈ, ਉਹ ਤਖਤ ਸਾਹਿਬ ਜੀ ਦੇ ਕੀਰਤਨ ਦੀ ਮਰਿਆਦਾ ਦਾ ਉਲੰਘਣ ਹੈ। ਫਿਰ ਤੁਸੀਂ ਕਹਿ ਰਹੇ ਹੋ ਕਿ ਬਕਾਇਦਾ ਨਾਮ ਲੈ ਰਹੇ ਹੋ ਕਿ ਬਾਦਲ ਦੇ ਮੈਸੇਂਜਰ ਇਨਕੁਆਇਰੀ ਕਰ ਰਹੇ ਨੇ। ਤੋ ਇਸ ਤਰ੍ਹਾਂ ਬਾਦਲ ਦੇ ਮੈਸੇਂਜਰ ਕਹਿਣਾ ਵੀ ਠੀਕ ਨਹੀਂ ਹੈ, ਕਿਉਂਕਿ ਉਹਨਾਂ ਨੂੰ ਉਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਨਕੁਆਇਰੀ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਜਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਆਪ ਜੀ ਨੂੰ ਜਥੇਦਾਰ ਦੀਆਂ ਪਦਵੀਆਂ ਦੇ ਕੇ ਨਿਵਾਜਿਆ ਹੈ। ਫਿਰ ਤੁਸੀਂ ਕਹਿ ਰਹੇ ਹੋ ਜਿਹੜੇ ਘਰਾਂ 'ਚ ਜਾ ਜਾ ਕੇ ਗੱਲ ਕਰਦੇ ਰਹੇ, ਸ਼ਾਇਦ ਆਪ ਪਿਛਲੇ ਜਥੇਦਾਰ ਸਾਹਿਬਾਨ ਬਾਰੇ ਕੋਈ ਇਸ਼ਾਰਾ ਕਰ ਰਹੇ ਹੋ। ਤੇ ਮਾਨਨੀਯ ਸਿੰਘ ਸਾਹਿਬ ਜੀ, 20 ਵਾਰੀ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਘਰ ਵੀ ਗਏ ਹੋ, ਕੋਠੀ ਵੀ ਗਏ ਹੋ ਔਰ ਹੋਰਨਾਂ ਲੀਡਰਾਂ ਦੇ ਘਰਾਂ ਵਿੱਚ ਵੀ ਤੁਸੀਂ ਗਏ ਹੋ।
ਹੱਦ ਤਾਂ ਉਦੋਂ ਹੋ ਗਈ ਘਰਾਂ ਜਾਣ ਵਾਲੀ ਜਦੋਂ ਇੱਕ ਪਤਿਤ ਦੀ ਅਰਦਾਸ ਕਰਨ ਮੁੱਖ ਮੰਤਰੀ ਦੇ ਘਰ ਤੁਸੀਂ ਪਹੁੰਚੇ। ਤੁਸੀਂ ਕਿਹਾ ਮੇਰੀ ਕਾਂਗਰਸੀ ਮੰਤਰੀਆਂ ਨਾਲ, ਮੁੱਖ ਮੰਤਰੀਆਂ ਨਾਲ ਵੀ ਯਾਰੀ ਹੈ, ਤੋ ਇਹਦਾ ਮਤਲਬ ਪਿਆਰ ਹੈ। ਤੋ ਇਹਦਾ ਮਤਲਬ ਉਹਨਾਂ ਨਾਲ ਤੁਹਾਡਾ ਪਿਆਰ ਹੈ ਜਿਨ੍ਹਾਂ ਦੇ ਰਾਜ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਭਿਆਨਕ ਅਟੈਕ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਇਮਾਰਤ ਨੂੰ ਢਾਹ ਢੇਰੀ ਕੀਤਾ ਗਿਆ ਔਰ ਬਹੁਤ ਗੁਰਸਿੱਖਾਂ ਦੇ ਬੇਰਹਿਮੀ ਨਾਲ ਕਤਲ। ਤੁਸੀਂ ਕੀਰਤਨ ਰੁਕਵਾ ਕੇ ਜੋ ਆਪਣੀ ਗੱਲ ਕੀਤੀ ਹੈ, ਉਹ ਤਖਤ ਸਾਹਿਬ ਜੀ ਦੇ ਕੀਰਤਨ ਦੀ ਮਰਿਆਦਾ ਦਾ ਉਲੰਘਣ ਹੈ। ਫਿਰ ਤੁਸੀਂ ਕਹਿ ਰਹੇ ਹੋ ਕਿ ਬਕਾਇਦਾ ਨਾਮ ਲੈ ਰਹੇ ਹੋ ਕਿ ਬਾਦਲ ਦੇ ਮੈਸੇਂਜਰ ਇਨਕੁਆਇਰੀ ਕਰ ਰਹੇ ਨੇ। ਤੋ ਇਸ ਤਰ੍ਹਾਂ ਬਾਦਲ ਦੇ ਮੈਸੇਂਜਰ ਕਹਿਣਾ ਵੀ ਠੀਕ ਨਹੀਂ ਹੈ, ਕਿਉਂਕਿ ਉਹਨਾਂ ਨੂੰ ਉਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਨਕੁਆਇਰੀ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਜਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਆਪ ਜੀ ਨੂੰ ਜਥੇਦਾਰ ਦੀਆਂ ਪਦਵੀਆਂ ਦੇ ਕੇ ਨਿਵਾਜਿਆ ਹੈ। ਫਿਰ ਤੁਸੀਂ ਕਹਿ ਰਹੇ ਹੋ ਜਿਹੜੇ ਘਰਾਂ 'ਚ ਜਾ ਜਾ ਕੇ ਗੱਲ ਕਰਦੇ ਰਹੇ, ਸ਼ਾਇਦ ਆਪ ਪਿਛਲੇ ਜਥੇਦਾਰ ਸਾਹਿਬਾਨ ਬਾਰੇ ਕੋਈ ਇਸ਼ਾਰਾ ਕਰ ਰਹੇ ਹੋ। ਤੇ ਮਾਨਨੀਯ ਸਿੰਘ ਸਾਹਿਬ ਜੀ, 20 ਵਾਰੀ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਘਰ ਵੀ ਗਏ ਹੋ, ਕੋਠੀ ਵੀ ਗਏ ਹੋ ਔਰ ਹੋਰਨਾਂ ਲੀਡਰਾਂ ਦੇ ਘਰਾਂ ਵਿੱਚ ਵੀ ਤੁਸੀਂ ਗਏ ਹੋ। ਹੱਦ ਤਾਂ ਉਦੋਂ ਹੋ ਗਈ ਘਰਾਂ ਜਾਣ ਵਾਲੀ ਜਦੋਂ ਇੱਕ ਪਤਿਤ ਦੀ ਅਰਦਾਸ ਕਰਨ ਮੁੱਖ ਮੰਤਰੀ ਦੇ ਘਰ ਤੁਸੀਂ ਪਹੁੰਚੇ। ਤੁਸੀਂ ਕਿਹਾ ਮੇਰੀ ਕਾਂਗਰਸੀ ਮੰਤਰੀਆਂ ਨਾਲ, ਮੁੱਖ ਮੰਤਰੀਆਂ ਨਾਲ ਵੀ ਯਾਰੀ ਹੈ, ਤੋ ਇਹਦਾ ਮਤਲਬ ਪਿਆਰ ਹੈ। ਤੋ ਇਹਦਾ ਮਤਲਬ ਉਹਨਾਂ ਨਾਲ ਤੁਹਾਡਾ ਪਿਆਰ ਹੈ ਜਿਨ੍ਹਾਂ ਦੇ ਰਾਜ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਭਿਆਨਕ ਅਟੈਕ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਇਮਾਰਤ ਨੂੰ ਢਾਹ ਢੇਰੀ ਕੀਤਾ ਗਿਆ ਔਰ ਬਹੁਤ ਗੁਰਸਿੱਖਾਂ ਦੇ ਬੇਰਹਿਮੀ ਨਾਲ ਕਤਲ ਕੀਤੇ ਗਏ, ਬੱਚੇ ਕਤਲ ਕੀਤੇ ਗਏ, ਟੈਂਕ ਲੈ ਕੇ ਲਿਆਂਦੇ ਗਏ, ਜੋ ਨਾ ਭੁੱਲਿਆ ਜਾ ਸਕਦਾ, ਨਾ ਭੁਲਾਇਆ ਜਾ ਸਕਦਾ। ਫਿਰ ਉਹਨਾਂ ਦੇ ਘਰਾਂ 'ਚ ਜਾ ਕੇ ਤੁਸੀਂ ਆਪਣੀ ਯਾਰੀ ਪਾਲ ਰਹੇ ਹੋ। ਉਸੇ ਪਾਰਟੀ, ਕਾਂਗਰਸ ਪਾਰਟੀ ਦਾ ਮੈਂ ਜ਼ਿਕਰ ਕਰ ਰਿਹਾ। ਔਰ ਫਿਰ ਤੁਸੀਂ ਆਪਣੇ ਆਪ ਨੂੰ ਸਿੰਘ ਸਾਹਿਬ ਵੀ ਕਹਿੰਦੇ ਹੋ। ਫਿਰ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਆਪਣੇ ਤੇ ਲੱਗੀ ਹੋਈ ਇਨਕੁਆਰੀ ਜੋ ਤੁਹਾਡੇ ਕਰੈਕਟਰ ਸੰਬੰਧੀ ਤੁਹਾਡੇ ਹੀ ਸਾਂਢੂ ਗੁਰਪ੍ਰੀਤ ਸਿੰਘ ਨੇ ਅਪੀਲ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ, ਤੇ ਉਸ ਦੇ ਅਕੋਰਡਿੰਗਲੀ ਉਹ ਜਿਹੜੀ ਜਾਂਚ ਕਮੇਟੀ ਹੈ, ਤਿੰਨ ਮੈਂਬਰੀ ਕਮੇਟੀ ਹੈ, ਉਹਨੂੰ ਬਣਾਇਆ ਗਿਆ।
ਤੁਹਾਨੂੰ ਯਾਦ ਹੋਵੇਗਾ ਕਿ ਦਾਸ ਤੇ ਵੀ ਇਸ ਤਰ੍ਹਾਂ ਦੀ ਕਮੇਟੀ ਬਣਾਈ ਗਈ ਸੀ, ਜਿਸ ਦਾ ਮੈਂ ਸਵਾਗਤ ਕੀਤਾ ਸੀ ਔਰ ਉਸ ਕਮੇਟੀ ਵਿੱਚ ਮੈਂ 12 ਵੰਨੀ ਦੇ ਕੰਚਨ ਦੀ ਤਰ੍ਹਾਂ ਸਾਫ਼ ਹੋ ਕੇ ਨਿਕਲਿਆ ਸੀ। ਸਾਰੇ ਪੰਥ ਨੂੰ ਪਤਾ ਹੈ, ਪੰਜ ਪਿਆਰਿਆਂ ਨੇ ਵੀ ਲਿਖ ਕੇ ਦਿੱਤਾ ਸੀ ਕਿ ਗਿਆਨੀ ਰਣਜੀਤ ਸਿੰਘ ਦਾ ਕੋਈ ਦੋਸ਼ ਨਹੀਂ। ਜਨਰਲ ਸਕੱਤਰ ਨੇ ਵੀ ਲਿਖ ਕੇ ਦਿੱਤਾ ਸੀ, ਪਟਨਾ ਸਾਹਿਬ ਦੇ ਨੇ, ਸਕੱਤਰ ਨੇ ਵੀ ਲਿਖ ਕੇ ਦਿੱਤਾ ਸੀ, ਪੰਜ ਪਿਆਰਿਆਂ ਨੇ ਵੀ ਲਿਖ ਕੇ ਦਿੱਤਾ ਸੀ। ਉਹਦੇ ਬਾਵਜੂਦ ਵੀ ਤੁਸੀਂ ਆਪਣਾ ਫਰਜ਼ ਤਾਂ ਨਹੀਂ ਪੂਰਾ ਕੀਤਾ ਕਿ ਇੱਕ ਵਾਰੀ ਮੈਨੂੰ ਹੀ ਬੁਲਾ ਲੈਂਦੇ, ਪੁੱਛ ਲੈਂਦੇ ਕਿ ਗਿਆਨੀ ਰਣਜੀਤ ਸਿੰਘ ਕੀ ਗੱਲ ਹੋਈ ਸੀ, ਮੈਂ ਤੁਹਾਨੂੰ ਦੱਸਦਾ। ਔਰ ਅੱਜ ਤੱਕ ਮੇਰੇ ਉਹ ਜਿਹੜੀ ਐਪਲੀਕੇਸ਼ਨ ਸ੍ਰੀ ਅਕਾਲ ਤਖਤ ਸਾਹਿਬ, ਉਹ ਵੀ ਪੈਂਡਿੰਗ ਪਈ ਹੋਈ। ਉਸ ਬਾਰੇ ਤੁਸੀਂ ਕਦੀ ਨਹੀਂ ਬੋਲਿਆ, ਕਿਉਂਕਿ ਤੁਹਾਨੂੰ ਪੰਥ ਨਾਲ ਜਾਂ ਪਦਵੀਆਂ ਦੇ ਸਨਮਾਨ ਨਾਲ ਜਾਂ ਕਿਸੇ ਜਥੇਦਾਰ ਜਾਂ ਹੈੱਡ ਗ੍ਰੰਥੀ ਦੀ ਪੱਗ ਨਾਲ ਕੋਈ ਮਤਲਬ ਨਹੀਂ ਹੈ। ਤੇ ਹੁਣ ਤੁਸੀਂ ਬੌਖਲਾਹਟ ਵਿੱਚ ਬਿਆਨਬਾਜ਼ੀ ਕਰ ਰਹੇ ਹੋ। ਇਸ ਲਈ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਨਕੁਆਇਰੀ ਫੇਸ ਕਰੋ, ਇਨਕੁਆਇਰੀ ਨਿਰਪੱਖ ਹੋਵੇ, ਫੇਅਰ ਐਂਡ ਫਾਈਨ ਹੋਵੇ, ਇਹ ਸਾਰਾ ਪੰਥ ਚਾਹੁੰਦਾ ਹੈ। ਇਨਕੁਆਇਰੀ ਕਲੀਅਰ ਹੋ ਜਾਏ ਤੇ ਆਪ ਜੀ ਦਾ ਸਨਮਾਨ ਹੀ ਸਨਮਾਨ ਹੈ। ਫਿਰ ਆਪ ਸ੍ਰੀ ਹਜ਼ੂਰ ਸਾਹਿਬ ਜਾ ਕੇ ਬਹੁਤ ਹੀ ਸਤਿਕਾਰਯੋਗ ਨਿਰਮਲ ਆਤਮਾ, ਪਵਿੱਤਰ ਹਿਰਦਾ ਸ੍ਰੀ ਮਾਨ ਸਿੰਘ ਸਾਹਿਬ, ਗਿਆਨੀ ਕੁਲਵੰਤ ਸਿੰਘ ਜੀ ਜਥੇਦਾਰ ਸ੍ਰੀ ਅਬਚਲ ਨਗਰ ਹਜ਼ੂਰ ਸਾਹਿਬ, ਉਹਨਾਂ ਦੇ 25 ਸਾਲਾ ਸਮਾਗਮ ਵਿੱਚ ਸ਼ਾਮਲ ਹੋਏ। ਇਹ ਗੱਲ ਵੱਖਰੀ ਹੈ, ਨਹੀਂ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਕਿਸ ਅਥਾਰਟੀ ਨਾਲ, ਕਿਉਂਕਿ ਸਸਪੈਂਡ ਚੱਲ ਰਹੇ ਹੋ ਤੇ ਤੁਸੀਂ ਜਥੇਦਾਰ ਦੀ, ਦਮਦਮਾ ਸਾਹਿਬ ਦੀ ਅਥਾਰਟੀ ਨਾਲ ਗਏ ਹੋ ਕਿ ਇੰਡੀਵਿਜੂਅਲ ਤੌਰ ਤੇ ਗਏ ਹੋ। ਤੁਸੀਂ ਆਪ ਹੀ ਦੇਖੋ ਕਿ ਉਹਨਾਂ ਨੂੰ 25 ਸਾਲ ਉੱਥੇ ਪਾਵਨ ਸੇਵਾ ਸਤਿਗੁਰੂ ਜੀ ਦੀ ਕਰਦਿਆਂ ਸੁਭਾਗ ਪ੍ਰਾਪਤ ਹੋਇਆ। ਉਹ ਲਿਫਾਫਿਆਂ ਦੇ ਚੱਕਰ 'ਚ ਪੈ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਆਏ ਦਿਨ ਨਹੀਂ ਗਏ, ਉਹ ਉੱਥੇ ਸੇਵਾ 'ਚ ਲੱਗੇ ਰਹੇ ਨੇ ਤੇ ਅੱਜ ਸਾਰੀ ਕੌਮ ਉਹਨਾਂ ਦਾ 25 ਸਾਲਾ ਜਿਹੜਾ ਹੈ ਮਹਾਨ ਸੇਵਾ ਸਮਾਗਮ ਮਨਾ ਰਹੀ। ਤੇ ਆਪਾਂ ਜਾ ਕੇ ਤੇ ਬਾਹਰ ਕਦੀ ਕਿਤੇ, ਕਦੀ ਕਿਤੇ, ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ ਤੁਸੀਂ ਸੁਲਤਾਨਪੁਰ ਹਾਜ਼ਰ ਨਹੀਂ, ਬੰਦੀ ਛੋੜ ਦਿਵਸ ਵਿੱਚ ਤੁਸੀਂ ਹਾਜ਼ਰ ਨਹੀਂ, ਬਜਟ ਇਜਲਾਸ ਵਿੱਚ ਤੁਸੀਂ ਹਾਜ਼ਰ ਨਹੀਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਇਜਲਾਸ ਵਿੱਚ ਤੁਸੀਂ ਹਾਜ਼ਰ ਨਹੀਂ। ਇਸ ਤਰ੍ਹਾਂ ਹੋਰ ਕਈ ਜਗ੍ਹਾ ਤੁਸੀਂ ਪੰਥਕ ਸਮਾਗਮਾਂ ਨੂੰ ਛੱਡ ਕੇ ਤੇ ਮੇਰਾ ਖਿਆਲ ਲਿਫਾਫਿਆਂ ਦੇ ਚੱਕਰ ਵਿੱਚ ਤੁਸੀਂ ਵਿਦੇਸ਼ਾਂ ਵਿੱਚ ਭ੍ਰਮਣ ਕਰਦੇ ਰਹੇ।
ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਨੂੰ ਸਾਰਾ ਪੰਥ ਵਧਾਈ ਦੇ ਰਿਹਾ, ਵਧਾਈ ਦੇ ਪਾਤਰ ਨੇ, ਉਹ ਸੇਵਾ 'ਚ ਲੱਗੇ ਹੋਏ ਔਰ ਆਪ ਨੇ ਆਪਣੀ ਬੌਖਲਾਹਟ ਜ਼ਾਹਰ ਕਰ ਦਿੱਤੀ, ਮੈਨੂੰ ਛੇਤੀ ਕੱਢੋ, ਮੇਰੇ ਤੇ ਦਾਗ ਲਾਓ। ਤੁਸੀਂ ਅਗਰ ਸਮਝਦੇ ਹੋ ਕਿ ਤੁਹਾਡੇ ਤੇ ਦਾਗ ਲੱਗ ਕੇ ਕੱਢਿਆ ਜਾਣਾ ਤਾਂ ਤੁਸੀਂ ਆਪ ਹੀ ਆਪਣਾ ਰਿਜ਼ਾਈਨ ਕਰ ਦਿਓ। ਤੁਸੀਂ ਸਗੋਂ ਕਿਹਾ ਮੈਂ ਤਾਂ ਕਰਦਾ ਨਹੀਂ, ਜੋ ਕਰਨਾ ਕਰ ਲਓ। ਤਾਂ ਜਿਸ ਕਮੇਟੀ ਨੇ ਆਪ ਜੀ ਨੂੰ ਜਥੇਦਾਰ ਥਾਪਿਆ, ਅੰਤਰਿਮ ਕਮੇਟੀ ਨੇ, ਜਿਸ ਅੰਤਰਿਮ ਕਮੇਟੀ ਨੇ ਤੁਹਾਡਾ ਮਾਣ ਸਨਮਾਨ ਵਧਾਇਆ, ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਲਿਆ, ਪੜ੍ਹਾਇਆ, ਫਿਰ ਸ੍ਰੀ ਮੁਕਤਸਰ ਦਰਬਾਰ ਸਾਹਿਬ ਵਿਖੇ ਸੇਵਾ ਦਿੱਤੀ, ਫਿਰ ਦਮਦਮਾ ਸਾਹਿਬ ਸੇਵਾ ਦਿੱਤੀ, ਸ੍ਰੀ ਅਕਾਲ ਤਖਤ ਸਾਹਿਬ ਸਨਮਾਨ ਝੋਲੀ ਵਿੱਚ ਪਾਇਆ। ਹਾਂ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ। ਤੁਸੀਂ ਕੋਈ ਵੀ ਮਸਲਾ ਆਇਆ, ਉਹਦੀ ਕਮੇਟੀ ਬਣਾ ਕੇ ਤੇ ਠੰਡੇ ਬਸਤੇ ਵਿੱਚ ਪਾ ਦਿੱਤਾ। ਤੇ ਹੁਣ ਜੇ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਮੈਂਬਰ, ਤੁਹਾਡੇ ਸੱਕੇ ਸਾਂਢੂ ਗੁਰਪ੍ਰੀਤ ਸਿੰਘ ਨੇ ਤੁਹਾਡੇ ਕਰੈਕਟਰ ਸੰਬੰਧੀ ਜੇ ਇਲਜ਼ਾਮ ਲਾਏ ਨੇ, ਆਰੋਪ ਲਾਏ ਨੇ, ਤੁਸੀਂ ਜਾਂਚ ਕਮੇਟੀ ਕੋਲੋਂ ਝੂਠੇ ਸਾਬਤ ਕਰ ਦਿਓ, ਕੋਈ ਗੱਲ ਨਹੀਂ ਰਹੇਗੀ। ਤੇ ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਉਹਦੇ ਨਾਲ ਤੁਹਾਡੀ ਛਵੀ ਹੋਰ ਜਿਹੜੀ ਹੈ ਅਪਮਾਨਜਨਕ ਬਣਦੀ ਹੈ। ਇਸ ਲਈ ਕੌਮ ਵੱਲੋਂ ਦਿੱਤੇ ਹੋਏ ਮਾਣ ਸਨਮਾਨ ਨੂੰ ਸਾਹਮਣੇ ਰੱਖਦਿਆਂ ਹੋਇਆਂ ਤੁਹਾਨੂੰ ਇਹੀ ਬੇਨਤੀ ਕਰ ਸਕਦੇ ਹਾਂ ਕਿ ਤੁਸੀਂ ਇੱਥੇ ਜਿਹੜੀ ਹੈ ਉਹ ਕਮੇਟੀ ਦਾ ਸਾਹਮਣਾ ਕਰੋ, ਕਮੇਟੀ ਨੂੰ ਫੇਸ ਕਰੋ, ਸਹਿਯੋਗ ਕਰੋ ਤੇ ਸੱਚ ਸੰਗਤ ਦੇ ਸਾਹਮਣੇ ਆਪੇ ਆ ਜਾਏ, ਤਾਂ ਕਿ ਆਉਣ ਵਾਲੇ ਭਵਿੱਖ ਵਿੱਚ ਇਹ ਸਨਦ ਰਹੇ ਤੇ ਕੌਮ ਸਦਾ ਇਸ ਫੈਸਲੇ ਤੋਂ ਰੋਸ਼ਨੀ ਲਵੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।